ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਹੁਸ਼ਿਆਰਪੁਰ ਦੀ ਹਾਜੀਪੁਰ ਪੁਲਿਸ ਨੇ ਕਾਰ ਚੋਰ ਗਿਰੋਹ ਦੇ ਇੱਕ ਮੈਂਬਰ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਕਾਬੂ ਕੀਤੇ ਗਏ ਕਥਿਤ ਦੋਸ਼ੀ ਪਾਸੋਂ ਤਿੰਨ ਕਾਰਾਂ ਸਮੇਤ ਅੱਠ ਜਾਅਲੀ ਨੰਬਰ ਪਲੇਟਾਂ ਵੀ ਬਰਾਮਦ ਕੀਤੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਹਾਜੀਪੁਰ ਪੁਲਿਸ ਨੇ ਇੱਕ ਕਾਰ ਚੋਰ ਨੂੰ ਕਾਬੂ ਕੀਤਾ ਸੀ ਤੇ ਜਦੋਂ ਪੁਲਿਸ ਵੱਲੋਂ ਕਾਬੂ ਕੀਤੇ ਗਏ ਚੋਰ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਪਾਸੋਂ ਦੋ ਹੋਰ ਵੀ ਗੱਡੀਆਂ ਬਰਾਮਦ ਹੋਈਆਂ ਨੇ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਚੋਰ ਤੋਂ ਇੱਕ ਟਵੇਰਾ ਗੱਡੀ, ਵਰਨਾ ਕਾਰ ਅਤੇ ਇਕੋ ਵੈਨ ਬਰਾਮਦ ਹੋਈ ਹੈ ਤੇ ਉਸ ਪਾਸੋਂ ਬਣਾਈਆਂ ਹੋਈਆਂ ਅੱਠ ਜਾਅਲੀ ਨੰਬਰ ਪਲੇਟਾਂ ਵੀ ਪੁਲਿਸ ਨੂੰ ਹਾਸਲ ਹੋਈਆਂ ਨੇ। ਡੀਐਸਪੀ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਕਥਿਤ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀ ਦੀ ਪਹਿਚਾਣ ਰਜਿੰਦਰ ਕੁਮਾਰ ਉਰਫ ਗੋਰਾ, ਪੁੱਤਰ ਪਿਆਰਾ ਲਾਲ, ਵਾਸੀ ਗੁਰਦਾਸਪੁਰ ਵਜੋਂ ਹੋਈ ਹੈ। HoshiarpurNews ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਜੋ ਐਫ ਆਈ ਆਰ ਨੰਬਰ ਨੜਿਨਵੇਂ ਡੇਟ ਦਸ ਬਾਰਾਂ ਵੀਹ ਸੌ ਤੇਈ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਆਈ ਪੀ ਸੀ, ਜਿਹੜੀ ਸਤੀਸ਼ ਕੁਮਾਰ ਲਾਡੀ ਵਾਸੀ ਹਾਜੀਪੁਰ ਦੇ ਬਿਆਨ ਤੇ ਦਰਜ ਰਜਿਸਟਰ ਕੀਤੀ ਸੀ, ਜਿਹਨੇ ਪੁਲਿਸ ਪਾਸ ਆਪਣਾ ਬਿਆਨ ਲਿਖਾਇਆ ਸੀ ਕਿ ਉਸ ਦੀ ਟਵੇਰਾ ਗੱਡੀ ਜਿਹੜੀ ਉਹਨੇ ਘਰ ਦੇ ਬਾਹਰ ਲਾਈ ਸੀ, ਉਹ ਕੋਈ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇੰਸਪੈਕਟਰ ਅਮਰਜੀਤ ਐਸ ਐਚ ਓ ਹਾਜੀਪੁਰ ਨੇ ਆਪਣੀ ਟੀਮ ਦੇ ਨਾਲ ਤਫਤੀਸ਼ ਸ਼ੁਰੂ ਕੀਤੀ। ਕੈਮਰਿਆਂ ਦੀ ਸੀ C T V footage check ਕੀਤੀ ਤਾਂ ਜਿਹ 'ਚੋਂ ਪਾਇਆ ਗਿਆ ਕਿ ਇੱਕ ਇਕੋ ਗੱਡੀ ਆਈ ਆ, ਉਹਦੇ ਵਿੱਚੋਂ ਦੋ ਬੰਦੇ ਉਤਰੇ ਆ, ਜਿਹੜੀ ਕਿ ਉਕਤ ਗੱਡੀ ਨੂੰ ਖੋਲ੍ਹ ਕੇ ਚੋਰੀ ਕਰਕੇ ਲੈ ਗਏ ਆ। ਇਹ ਕੈਮਰੇ ਫੋਲੋ ਕਰਦੇ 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 ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਨੰਗਲ ਭੂਰ ਏਰੀਏ ਦੇ ਵਿੱਚ ਪਹੁੰਚੇ ਆ, ਜਿੱਥੇ ਜਾ ਕੇ ਅੱਗੇ ਜਿਹੜੇ ਕੈਮਰੇ ਆ ਗੱਡੀ ਨਹੀਂ ਸੀ ਕਿਤੇ ਵੀ ਦਿਸ ਰਹੀ। ਉਹ ਤੋਂ ਬਾਅਦ ਇਹਨੇ ਲਿੰਕ ਰੋਡਾਂ ਨੂੰ ਚੈੱਕ ਕਰਨਾ ਸ਼ੁਰੂ ਕੀਤਾ ਤੇ ਲਿੰਕ ਰੋਡ ਚੈੱਕ ਕਰਦੇ ਕਰਦੇ ਇਹਨਾਂ ਨੂੰ ਜਿਹੜੀ ਉਹ ਇੱਕ ਢਾਬੇ 'ਤੇ ਲੱਗੇ ਹੋਏ ਸੀ ਸੀ ਟੀ ਵੀ ਕੈਮਰੇ ਦੀ ਮਦਦ ਨਾਲ ਉਹ ਗੱਡੀ ਜਿਹੜੀ ਆ ਇੱਕ ਪਿੰਡ ਸੈਦੋ ਢਾਕੀ ਪੈਂਦਾ, ਉਸ ਸਾਈਡ ਨੂੰ ਜਾਂਦੀ ਦਿਖੀ ਆ। ਅੱਗੇ ਜਾ ਕੇ ਇਹਨੇ ਪਿੰਡ ਦੇ ਵਿੱਚ ਸਰਚ ਕੀਤੀ ਆ ਤਾਂ ਉੱਥੇ ਇਹਨਾਂ ਨੂੰ ਜਿਹੜੀ ਇੱਥੋਂ ਗੱਡੀ ਚੋਰੀ ਹੋਈ ਸੀ ਉਹ, ਉਹਦੇ ਨਾਲ ਇੱਕ ਇਕੋ ਵੈਨ ਜਿਹੜੀ ਨੰਬਰੀ ਹੈਗੀ ਡੀ ਐਲ ਨੌ ਸੀ ਏ ਬੀ ਚੁਤਾਲੀ ਜ਼ੀਰੋ ਤਿੰਨ, ਜਿਹੜੀ ਕਿ ਇਹਨਾਂ ਨੇ ਸ਼ਾਹਪੁਰ ਕੰਢੀ ਤੋਂ ਚੋਰੀ ਕੀਤੀ ਸੀ, ਤੇ ਇੱਕ ਵਰਨਾ ਕਾਰ ਐਚ ਪੀ ਚੌਦਾਂ ਈ ਜ਼ੀਰੋ ਪੰਜ ਸੌ ਉਣੰਜਾ, ਇਹ ਤਿੰਨ ਗੱਡੀਆਂ ਬਰਾਮਦ ਹੋਈਆਂ। ਜੋ ਗੱਡੀਆਂ ਨੂੰ ਚੋਰੀ ਕਰਨ ਵਾਲਾ ਰਜਿੰਦਰ ਕੁਮਾਰ ਗੋਰਾ ਪੁੱਤਰ ਪਿਆਰਾ ਲਾਲ ਵਾਸੀ ਜਾਗੋਵਾਲ ਬੇਟ ਥਾਣਾ ਭੈਣੀ ਮੀਆਂ ਖਾਂ, ਜੋ ਕਿ ਉੱਥੇ ਕਿਰਾਏ 'ਤੇ ਰਹਿ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰਕੇ ਇਹ ਤਿੰਨੇ ਗੱਡੀਆਂ ਬਰਾਮਦ ਕੀਤੀਆਂ। ਜੋ ਤਫਤੀਸ਼ ਦੌਰਾਨ ਇਹ ਪਤਾ ਲੱਗਾ ਆ ਵੀ ਉਪਰੋਕਤ ਦੋਸ਼ੀ ਦੇ ਨਾਲ ਹੋਰ ਦੋ ਦੋਸ਼ੀ, ਜਿਨ੍ਹਾਂ ਦੇ ਅਜੇ ਆਪਾਂ ਨਾਂ ਡਿਸਕਲੋਜ਼ ਨਹੀਂ ਕਰਾਂਗੇ, ਉਹ ਰਲ ਕੇ ਇੱਥੋਂ ਪੰਜਾਬ ਹਿਮਾਚਲ ਚੋਂ ਗੱਡੀਆਂ ਚੋਰੀ ਕਰਦੇ ਸੀ ਤੇ ਗੱਡੀਆਂ ਦੀਆਂ ਨੰਬਰ ਪਲੇਟਾਂ ਚੇਂਜ ਕਰਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਜੋ ਇਹਨਾਂ ਦੇ ਘਰ ਦੀ ਤਲਾਸ਼ੀ ਦੌਰਾਨ ਅੱਠ ਹੋਰ ਵੱਖ-ਵੱਖ ਨੰਬਰ ਪਲੇਟਾਂ ਲੱਭੀਆਂ ਆ, ਜਿਨ੍ਹਾਂ ਦਾ ਵੇਰਵਾ ਆਪਾਂ ਪ੍ਰੈਸ ਨੋਟ ਦੇ ਵਿੱਚ ਦਿੱਤਾ ਆ।
ਹਾਂਜੀ, ਹੋਰ ਵੀ ਕੇਸ ਚੱਲਦੇ ਇਹਨਾਂ ਤੇ ਕੋਈ ਜੀ?
ਨਹੀਂ, ਹਾਲ ਦੀ ਘੜੀ ਦਾ ਜਿੰਨੀ ਇਹਨਾਂ ਦੇ ਭੈਣੀ ਮੀਆਂ ਖਾਂ ਥਾਣੇ ਤੋਂ ਪਤਾ ਕਰਾਵਾਂਗੇ, ਸਾਡੇ ਰਿਕਾਰਡ ਮੁਤਾਬਕ ਤਾਂ ਪਹਿਲਾ ਕੇਸ ਆ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਇਹਨੂੰ ਅਦਾਲਤ 'ਚ ਪੇਸ਼ ਕਰਨ ਲੈ ਕੇ ਚੱਲੇ ਆ ਜੀ, ਰਿਮਾਂਡ ਲਵਾਂਗੇ। ਇਹਦੇ ਨਾਲ ਦੇ ਜਿਹੜੇ ਦੋ ਤਿੰਨ ਫਰਾਰ ਸਾਥੀ ਆ, ਬਾਕੀ ਇਹਨਾਂ ਦੀ ਜੋ ਟੈਕਨੀਕਲ ਮਦਦ ਦੇ ਨਾਲ ਸੀ ਡੀ ਆਰ ਵਗੈਰਾ ਦੇਖ ਕੇ ਹੋਰ ਜਿੱਥੇ ਗੱਲਾਂ ਹੋਈਆਂ ਆ, ਜੇ ਕੋਈ ਹੋਰ ਚੋਰੀ ਦੀਆਂ ਗੱਡੀਆਂ ਤਾਂ ਉਹ ਵੀ ਬਰਾਮਦ ਕਰਾਂਗੇ।